वाल्मीकि तीर्थ चौकी हो की कहना चाहता हूं मेरा नाम रोहित खोखरा है और सबसे पहला सार्यानु जय वाल्मीकि हर हर वाल्मीकि जाप जय भारत सो आज ਅਸੀਂ ਆਪਣੇ ਸਤਿਕਾਰਯੋਗ ਸਾਥੀਆਂ ਦੇ ਨਾਲ ਅੱਜ ਸ੍ਰਿਸ਼ਟੀ ਕਰਤਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਤੀਰਥ ਵਿਖੇ ਨਤਮਸਤਕ ਹੋਏ ਆ ਕਿਉਂਕਿ ਜਿੱਥੇ ਮੈਨੂੰ ਸਾਡੀ ਆਮ ਆਦਮੀ ਪਾਰਟੀ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਮਾਨ ਬਖਸ਼ਿਆ ਮੈਨੂੰ ਐਸ்சி ਕਮਿਸ਼ਨ ਦਾ ਮੈਂਬਰ ਲਗਾਇਆ ਉਹਦੇ ਲਈ ਮੈਂ ਜਿਹੜਾ ਅੱਜ ਇੱਥੇ ਨਤਮਸਤਕ ਹੋਣ ਆਇਆ ਔਰ ਧੰਨਵਾਦ ਕਰਨ ਆਇਆ ਪ੍ਰਮਾਤਮਾ ਦਾ ਕਿ ਇਹ ਪ੍ਰਮਾਤਮਾ ਮੈਨੂੰ ਬਲ ਦੇ ਤਾਕਤ ਦੇ ਤਾਂ ਕਿ ਜਿਹੜੇ ਸਾਡੇ ਐਸ்சி ਸਮਾਜ ਦੇ ਲੋਕ ਆ ਮੈਂ ਉਹਨਾਂ ਦੀ ਲੜਾਈ ਲੜ ਸਕਾਂ ਔਰ ਮੈਂ ਵਿਸ਼ਵਾਸ ਦਿਵਾਣਾ ਆਪਣੇ ਪੂਰੇ ਸਮਾਜ ਨੂੰ ਅਨੁਸੂਚਿਤ ਜਾਤੀ ਦੇ ਸਾਰੇ ਸਮਾਜ ਨੂੰ ਔਰ ਖਾਸ ਕਰਕੇ ਵਾਲਮੀਕੀ ਸਮਾਜ ਨੂੰ ਕਿ ਮੈਂ ਤਨ ਮਨ ਧਨ ਦੇ ਨਾਲ ਆਪਣੇ ਅਹੁਦੇ ਦਾ ਜਿਹੜਾ ਨਿਆਂ ਕਰਾਂਗਾ ਔਰ ਹਰ ਤਰ੍ਹਾਂ ਦੇ ਨਾਲ ਜਿਹੜਾ ਆਪਣੇ ਸਮਾਜ ਦੀ ਆਪਣੇ ਵਾਲਮੀਕਨ ਸਮਾਜ ਦੀ ਜਿਹੜੀ ਹੈ ਭਾਈਚਾਰੇ ਦੀ ਵਾਲਮੀਕੀ ਮਜਬੀ ਸਿੱਖ ਭਾਈਚਾਰੇ ਦੀ ਜਿਹੜੀ ਹੈ ਸੇਵਨ ਭਾਵਾਂਗਾ ਇਹ ਮੇਰਾ ਵਾਦਾ ਹੈ ਔਰ ਜਿਹੜੇ ਲੋਕ ਮੇਰਾ ਵਿਰੋਧ ਕਰ ਰਹੇ ਆ ਕੀ ਕਿਸੇ ਹੋਰ ਧਰਮ ਤੋਂ ਆਇਆ ਜਾਂ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਂ ਵਾਲਮੀਕਨ ਸਮਾਜ ਚ ਪੈਦਾ ਹੋਇਆ ਔਰ ਵਾਲਮੀਕਨ ਸਮਾਜ ਚ ਹੀ ਜਿਹੜਾ ਆ ਮੈਂ ਮਰਾਂਗਾ ਔਰ ਮੇਰਾ ਜਿਹੜਾ ਮੇਰੀ ਖੁਦ ਜਿਹੜੀ ਧਰਮ ਪਤਨੀ ਆ ਔਰ ਰਵਿਦਾਸ ਬਰਾਦਰੀ ਤੋਂ ਔਰ ਮੈਂ ਔਰ ਉਹਨਾਂ ਨੂੰ ਇਸ ਇਹਦੇ ਵਿੱਚ ਕੋਈ ਵੀ ਜਿਹੜੀ ਆ ਫਿਕਰ ਕਰਨ ਦੀ ਲੋੜ ਨਹੀਂ ਹੈ ਕਿ ਅਸੀਂ ਕਿਸੇ ਹੋਰ ਜਾਤੀਆਂ ਕਿਸੇ ਹੋਰ ਧਰਮ ਦੇ ਨਾਲ ਜੁੜੇ ਆ ਬਰਾਦਰੀ ਨਾਲ ਜੁੜੇ ਆ ਅਸੀਂ ਆਪਣੇ ਅਸੀਂ ਆਪਣੇ ਜਿਹੜੇ ਆ ਆਪਣੇ ਵਾਲਮੀਕਨ ਸਮਾਜ ਨਾਲ ਜੁੜੇ ਆ ਮੇਰੇ ਜਿਹੜੇ ਫਾਦਰ ਸਾਹਿਬ ਆ ਉਹਨਾਂ ਦੇ ਨਾਮ ਦੇ ਨਾਲ ਜਿਹੜਾ ਕੋਈ ਮਸੀਹ ਬਾਈ ਮਿਸਟੇਕ ਜਾਂ ਜਿਹੜਾ ਮੇਰੇ ਦਾਦੀ ਜੀ ਨੇ ਉਹਨਾਂ ਦਾ ਜਿਹੜਾ ਨਾਮ ਦੇ ਨਾਲ ਲਗਾਇਆ ਸੀ ਔਰ ਮੇਰੇ ਜਿਹੜੇ ਦਾਦਾ ਜੀ ਦਾ ਜਿਹੜਾ ਨਾਮ ਹੈ ਮਹਾਜਾ ਰਾਮ ਹੈ ਜੋ ਵਾਲਮੀਕਨ ਸਮਾਜ ਤੋਂ ਸੀ ਔਰ ਇਸ ਤਰ੍ਹਾਂ ਦਾ ਕੁਝ ਨਹੀਂ ਆ ਮੈਂ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਅਸੀਂ ਔਰ ਮੈਂ ਹਮੇਸ਼ਾ ਆਪਣੇ ਜਿਹੜੇ ਵਾਲਮੀਕਨ ਸਮਾਜ ਲਈ ਜਿਹੜੀ ਹੈ ਲੜਾਈ ਇਤਿਓ ਔਰ ਮੈਂ ਸਾਰੇ ਸਮਾਜ ਦੇ ਅੱਗੇ ਪ੍ਰਾਰਥਨਾ ਕਰਦਾ ਆਂ ਅਪੀਲ ਕਰਦਾ ਆਂ ਕਿ ਮੈਨੂੰ ਜਿਹੜਾ ਮੌਕਾ ਦੋ ਸਮਾਜ ਦੀ ਸੇਵਾ ਕਰਨ ਦੇ ਲਈ ਔਰ 2012 ਦੇ ਅੰਦਰ ਮੈਂ ਜਿਹੜਾ ਆ ਅੰਮ੍ਰਿਤਸਰ ਵੈਸਟ ਤੋਂ ਜਿਹੜਾ ਚੋਣ ਵੀ ਲੜੀ ਸੀ ਮੈਨੂੰ ਜਿਹੜਾ ਤੁਸੀਂ ਪਹਿਲਾਂ ਵੀ ਜਿਹੜਾ ਮੈਨੂੰ ਸਨਮਾਨ ਦਿੱਤਾ ਸੀ ਮੈਨੂੰ ਵੋਟਾਂ ਪਾਈਆਂ ਸੀ ਔਰ ਅੱਜ ਮੈਨੂੰ ਪਾਰਟੀ ਨੇ ਜਿਹੜਾ ਆ ਮੌਕਾ ਦਿੱਤਾ ਆ ਆਪ ਸਭ ਦੀ ਸੇਵਾ ਕਰਨ ਦਾ ਸੋ ਮੈਨੂੰ ਜਿਹੜਾ ਔਰ ਮੈਨੂੰ ਮੇਰੀ ਮੇਰੀ ਅਪੀਲ ਹੈ ਤੁਹਾਨੂੰ ਕਿ ਮੇਰੇ ਸਿਰ ਉੱਤੇ ਆਪਣਾ ਜਿਹੜਾ ਆਸ਼ੀਰਵਾਦ ਰੱਖੋ ਔਰ ਮੈਂ ਇਸ ਤਰ੍ਹਾਂ ਨਿਰੰਤਰ ਆਪਣੇ ਕੌਮ ਦੀ ਆਪਣੇ ਸਮਾਜ ਦੀ ਸੇਵਾ ਕਰ ਸਕਾਂ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਬਾਬਾ ਸਾਹਾ ਭੀਮਰਾ ਅੰਬੇਡਕਰ ਅਮਰ ਰਹੇ ਅਮਰ ਰਹੇ ਅਮਰ ਰਹੇ ਦਾ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ ਔਰ ਹਰ ਘਰ ਵਿੱਚ ਪਹੁੰਚਾਉਂਦੇ ਹੋ ਮੇਰਾ ਨਾਮ ਸ਼ਬੀਰ ਦਰਾਵੜ ਹੈ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਅਧਿਐਕਸ਼ ਮੈਂ ਪਹਿਲਾਂ ਤਾਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੇ ਦਲੇ ਸੁਰੱਖਿਆ ਸੈਨਾ ਦੇ ਅਧਿਐਕਸ਼ ਰੋਹਿਤ ਖੋਖਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਬਾਬਾ ਸਾਹਿਬ ਦੀ ਬਖਸ਼ੀ ਹੋਈ ਤਾਕਤ ਦੇ ਨਾਲ ਉਹਨੂੰ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਐਸਸੀ ਕਮਿਸ਼ਨ ਦਾ ਜਿਹੜਾ ਮੈਂਬਰ ਉਹਨਾਂ ਨੂੰ ਪੰਜਾਬ ਦਾ ਲਗਾਇਆ ਗਿਆ ਉਹਨਾਂ ਦੀ ਮੈਂ ਦਿਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਉਹ ਨਾਲ ਦੇ ਨਾਲ ਰੋਹਿਤ ਰੋਹਿਤ ਖੋਖਰ ਜੀ ਨੂੰ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਐਸਸੀ ਕਮਿਸ਼ਨ ਦੇ ਮੈਂਬਰ ਬਣਨ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਜਿਹੜਾ ਫਰਜ਼ ਆ ਉਹਨੂੰ ਸਮਝਿਆ ਪਰਮਾਤਮਾ ਦੇ ਦਿੱਤੇ ਹੋਏ ਆਸ਼ੀਰਵਾਦ ਦੇ ਨਾਲ ਉਹ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਔਰ ਮਹਾਰਾਜ ਦੇ ਚਰਨਾਂ 'ਚ ਨਤਮਸਤ ਹੋਣ ਵਾਸਤੇ ਪਹੁੰਚੇ ਨੇ ਉਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਮੈਂ ਸਵਾਗਤ ਵੀ ਕਰਦਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਦੇ ਨਾਲ ਹੀ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇੱਕ ਵਧੀਆ ਪੜੇ ਲਿਖੇ ਇਨਸਾਨ ਨੂੰ ਔਰ ਧਰਮ ਦੇ ਪ੍ਰਤੀ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਕੰਮ ਕਰਨ ਵਾਲੇ ਇੱਕ ਐਸੇ ਨੇਤਾ ਨੂੰ ਜਿਹੜੀ ਸੀਟ ਦਿੱਤੀ ਆ ਜਿਹੜਾ ਕਿ ਉਹਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੇਗਾ ਔਰ ਸਮਾਜ ਦੀ ਭਾਵਨਾਵਾਂ ਨੂੰ ਉਹਨਾਂ ਦੇ ਦੁੱਖ ਦਰਦ ਨੂੰ ਸਮਝੇਗਾ ਜੀ ਬਿਲਕੁਲ ਮੈਂ ਹੋਰ ਤੇ ਵੀ ਦੱਸਾਂਗਾ ਜੀ ਦੇਖੋ ਕਿਸੇ ਦਾ ਨਾਮ ਜਾਂ ਕਿਸੇ ਦੇ ਨਾਮ ਦੇ ਪਿੱਛੇ ਮਸੀਹ ਸ਼ਬਦਾ ਦਾ ਜੁੜ ਜਾਣਾ ਉਹ ਧਰਮ ਪਰਿਵਰਤਨ ਨਹੀਂ ਹੁੰਦਾ ਹੁਣ ਮੇਰਾ ਨਾਮ ਜਿਵੇਂ ਕਿ ਮੈਂ ਐਗਜ਼ਾਮਪਲ ਦੇ ਰਿਹਾ ਆਪਣੇ ਨਾਮ ਤੋਂ ਮੇਰਾ ਨਾਮ ਸ਼ਬੀਰ ਧਰਾਵੜ ਹੈ ਉਹ ਸ਼ਾਇਦ ਕਈ ਲੋਕਾਂ ਨੂੰ ਇਹ ਲੱਗਦਾ ਹੋਵੇ ਕਿ ਮੈਂ ਮੁਸਲਮਾਨ ਧਰਮ ਨਾਲ ਰਿਲੇਟਡ ਆ ਬਟ ਮੈਂ ਪਿਓਰ ਵਾਲਮੀਕਨ ਸਮਾਜ ਤੋਂ ਆ ਵਾਲਮੀਕੀ ਧਰਮ ਚ ਪੈਦਾ ਹੋਇਆ ਉਸ ਤਰ੍ਹਾਂ ਹੀ ਰੋਹਿਤ ਖੋਖਰ ਜੀ ਜਿਹੜੇ ਨੇ ਇਹਨਾਂ ਦਾ ਵੀ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਹੇ ਨੇ ਔਰ ਦਲਿਤ ਸੁਰੱਖਿਆ ਸੈਨਾ ਦੇ ਪੰਜਾਬ ਪ੍ਰਦੇਸ਼ ਅਧਿਕਸ਼ਕ ਨੇ ਆ ਔਰ ਲੰਬੇ ਸਮੇਂ ਤੋਂ ਇਹ ਸਮਾਜ ਦੀ ਸੇਵਾ ਵੀ ਕਰ ਰਹੇ ਏ ਇਦਾਂ ਦਾ ਕੁਝ ਵੀ ਨਹੀਂ ਆ ਇਹਨਾਂ ਦੇ ਜਿਹੜੇ ਸਰਟੀਫਿਕੇਟ ਵਗੈਰਾ ਆ ਇਹਨਾਂ ਦੇ ਫਾਦਰ ਸਾਹਿਬ ਦਾ ਇਹਨਾਂ ਦਾ ਇਹਨਾਂ ਦੇ ਦਾਦਾ ਜੀ ਦਾ ਉਹ ਵਲਮਿਕੀ ਪਰਿਵਾਰਚੀ ਨੇ ਔਰ ਵਲਮਿਕੀ ਸਮਾਜ ਦੇ ਪ੍ਰਤੀ ਉਹਨਾਂ ਦੇ ਐਸੀ ਸਰਟੀਫਿਕੇਟ ਬਣੇ ਹੋਏ ਨੇ ਜੇ ਕਿਸੇ ਨੂੰ ਗਲਤਫਹਿਮੀ ਹੋਈ ਆ ਕਿਉਂਕਿ ਇਹਨਾਂ ਦੇ ਪਿਤਾ ਜੀ ਦਾ ਨਾਮ ਜਿਹੜਾ ਹੈ ਉਹਨਾਂ ਦੇ ਦਾਦੀ ਜੀ ਨੇ ਕਿਸੇ ਵਿਸ਼ਵਾਸ ਦੇ ਤੌਰ ਤੇ ਆ ਕੇ ਉਹਨਾਂ ਦਾ ਨਾਮ ਮਸੀਬ ਭਾਈਚਾਰੇ ਨਾਲ ਲਾ ਦਿੱਤਾ ਬਟ ਉਹ ਉਹ ਮਸੀਬ ਭਾਈਚਾਰੇ ਦੇ ਨਾਲ ਕੋਈ ਇਦਾਂ ਦਾ ਉਹਨਾਂ ਦਾ ਨਹੀਂ ਹੈ ਸਿਸਟਮ ਉਹ ਵਲਮਿਕੀ ਸਮਾਜ ਚ ਨੇ ਔਰ ਵਲਮਿਕੀ ਸਮਾਜ ਦੀ ਸੇਵਾ ਕਰਨ ਦਾ ਜਿਹ ਮੈਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਉਹਨਾਂ ਨੂੰ ਅਰਦਾਸ ਕਰਦਾ ਹਾਂ ਵੀ ਰੋਹਿਤ ਖੋਖਰ ਜੀ ਤੋਂ ਆਪਣਾ ਆਸ਼ੀਰਵਾਦ ਬਣਾਈ ਰੱਖਣ ਉਹਨਾਂ ਨੂੰ ਬਲ ਬਖਸ਼ਣ ਤਾਂ ਕਿ ਇਹ ਪੂਰੇ ਵਾਲਮੀਕੀ ਸਮਾਜ ਦੀ ਪੂਰੇ ਐਸਸੀ ਭਾਈਚਾਰੇ ਦੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰ ਸਕਣ ਔਰ ਉਹਨਾਂ ਨੂੰ ਵੀ ਬੇਨਤੀ ਹੈ ਜਿਹੜੇ ਸਾਥੀ ਇਹਨਾਂ ਦਾ ਵਿਰੋਧ ਕਰ ਰਹੇ ਆ ਵੀ ਆਪਾਂ ਇਹਨਾਂ ਦੇ ਘਰ ਜਾ ਕੇ ਇੱਕ ਵਾਰੀ ਦੇਖੀਏ ਕਿ ਜੇ ਇਹ ਕ੍ਰਿਸਚੀਅਨ ਭਾਈਚਾਰੇ ਨਾਲ ਰਿਲੇਟਡ ਹੁੰਦੇ ਤਾਂ ਸ਼ਾਇਦ ਇਹਨਾਂ ਦੇ ਘਰਾਂ ਦੇ ਵਿੱਚ ਫੋਟੋਆਂ ਵੀ ਤੁਹਾਨੂੰ ਮਿਲ ਜਣਾ ਸੀ ਕੋਈ ਐਵੀਡੈਂਸ ਮਿਲਣਾ ਸੀ ਵੀ ਇਹ ਕ੍ਰਿਸਚੀਅਨ ਭਾਈਚਾਰੇ ਨਾਲ ਜੁੜੇ ਉਹ ਹਰ ਮੰਦਿਰ ਮਸਜਿਦਵਾਰੇ ਗੁਰਦੁਆਰਿਆਂ ਚ ਸਾਰਿਆਂ ਚ ਜਾਂਦੇ ਨੇ ਕਿਤੇ ਜਾਣ ਦੇ ਨਾਲ ਕਿਸੇ ਦਾ ਧਰਮ ਪਰਵਰਤਨ ਨਹੀਂ ਹੁੰਦਾ ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਕਿਉਂਕਿ ਇਹ ਦਲਾਈ ਜਿਹੜੀ ਆ ਇਹ ਬਹੁਤ ਲੰਬੀ ਆ ਬਹੁਤ ਮੁਸ਼ਕਿਲ ਦੇ ਨਾਲ ਸਾਡੇ ਲੋਕਾਂ ਨੂੰ ਇਹ ਅਧਿਕਾਰ ਮਿਲਦੇ ਆ ਤਾਕਤਾਂ ਮਿਲਦੀਆਂ ਆ ਇਹਨਾਂ ਦਾ ਅਸੀਂ ਸਾਥ ਦਈਏ ਔਰ ਸਮਾਜ ਦੀ ਤਰੱਕੀ ਵਿੱਚ ਇਹਨਾਂ ਦਾ ਸਹਿਯੋਗ ਕਰੀਏ ਧੰਨਵਾਦ ਜੈਵਾਲ ਮੀਕੀ ਔਰ ਰੋਹਿਤ ਖੋਖਰ ਜੀ ਨੂੰ ਉਹਨਾਂ ਦੇ ਪਰਿਵਾਰ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਔਰ ਪੰਜਾਬ ਸਰਕਾਰ ਦਾ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੈਵਾਲ ਮੀਕੀ ਜਾਪੀਨ